ਦੇਖੋ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਫੈਸਲੇ ਦਾ ਸਤਿਕਾਰ ਵੀ ਕਰਦੇ ਆ ਔਰ ਉਹਨੂੰ ਮੰਨਣਾ ਆਪਣਾ ਧਰਮ ਸਮਝਦੇ ਆ। ਔਰ ਜਿਸ ਤਰੀਕੇ ਦੇ ਨਾਲ ਕੱਲ ਸਰਦਾਰ ਹਰਵਿੰਦਰ ਸਿੰਘ ਸਰਨਾ, ਜਿਹੜਾ ਤਨਖਾਹੀਆ ਘੋਸ਼ਿਤ ਹੋ ਚੁੱਕਾ ਹੈ, ਜਿਹਨੂੰ ਆਪ ਪਤਾ ਹੈ ਕਿ ਮੈਂ ਕਿਸੇ ਸਮਾਜਿਕ ਗੈਦਰਿੰਗ ਵਿੱਚ ਨਹੀਂ ਜਾ ਸਕਦਾ, ਲੋਕਾਂ ਦੇ ਲੱਖ ਬੁਲਾਉਣ ਦੇ ਉੱਤੇ ਮੈਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਅੱਜ ਤਕਰੀਬਨ 5 ਮਹੀਨੇ ਹੋਣ ਵਾਲੇ ਹੈ ਕਿ ਇਹ ਤਨਖਾਹ ਲੱਗੀ ਔਰ ਉਹਨਾਂ ਨੇ ਹਲੇ ਤੱਕ ਅਕਾਲ ਤਖਤ ਤੇ ਆਪਣੀ ਜਾ ਕੇ ਸਜ਼ਾ ਨਹੀਂ ਭੁਗਤੀ ਹੈ। ਉਹਦੇ ਬਾਵਜੂਦ ਵੀ ਇੱਕ ਫੰਕਸ਼ਨ ਤੇ ਜਾਣਾ, ਉੱਥੇ ਪਰਿਵਾਰ ਦੇ ਕਹਿਣ ਦੇ ਉੱਤੇ ਮਾਈਕ ਤੇ ਖੜੇ ਹੋਣਾ, ਕਿਉਂਕਿ ਪਰਿਵਾਰਾਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੁੰਦਾ, ਇਹਨਾਂ ਸਿਧਾਂਤਾਂ ਦੇ ਬਾਰੇ, ਇਹਨਾਂ ਮਰਿਆਦਾ ਦੇ ਬਾਰੇ। ਮਗਰ ਇਹ ਜ਼ਿੰਮੇਵਾਰੀ ਜਿਹੜੀ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਇੱਕ ਤਨਖਾਹੀਆ ਆਦਮੀ ਜਿਹਨੂੰ ਪੰਥ ਤੋਂ ਛੇਕਿਆ ਗਿਆ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹਨੂੰ ਜਿਹੜੀ ਪੰਥਕ ਸਟੇਜ ਹੋਏ, ਸਮਾਜਿਕ ਸਟੇਜ ਹੋਏ, ਅਸੀਂ ਉਹਨੂੰ ਅਲਾਉ ਨਹੀਂ ਕਰ ਸਕਦੇ। ਔਰ ਜਿਸ ਤਰੀਕੇ ਦੇ ਨਾਲ ਹਰਵਿੰਦਰ ਸਿੰਘ ਸਰਨਾ ਕੱਲ ਉੱਥੇ ਬੋਲੇ ਹੈ, ਤੋ ਮੈਨੂੰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਸਨਮਾਨ ਕਰਾਂ ਔਰ ਅਸੀਂ ਆਪਣੇ ਹੈੱਡ ਗ੍ਰੰਥੀ ਸਾਹਿਬ ਦੀ ਉੱਥੇ ਉਸੇ ਵਕਤ ਸਸਪੈਂਸ਼ਨ ਕੀਤੀ, ਉਹਨਾਂ ਨੂੰ ਮੁਅੱਤਲ ਕੀਤਾ। ਔਰ ਇਹ ਗੱਲ ਮੈਂ ਇਕੱਲੇ ਆਪਣੇ ਰਕਾਬਗੰਜ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦੀ ਗੱਲ ਨਹੀਂ ਹੈ, ਇਹ ਗੱਲ ਸਾਰੀਆਂ ਸਿੰਘ ਸਭਾਵਾਂ ਦੇ, ਬਾਕੀ ਗੁਰਦੁਆਰਿਆਂ ਦੇ ਪ੍ਰਧਾਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਸਕੱਤਰਾਂ ਨੂੰ ਵੀ ਬੇਨਤੀ ਕਰਾਂਗਾ ਔਰ ਹੈੱਡ ਗ੍ਰੰਥੀਆਂ ਨੂੰ, ਗੁਰੂ ਘਰ ਦੇ ਵਜ਼ੀਰਾਂ ਨੂੰ ਬੇਨਤੀ ਕਰਾਂਗਾ ਕਿ ਜਦ ਕਦੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਨੂੰ ਤਨਖਾਹੀਆ ਘੋਸ਼ਿਤ ਕਰ ਦੇਣ, ਤੁਸੀਂ ਉਹਨੂੰ ਆਪਣੀ ਸਟੇਜ ਗੁਰੂ ਘਰਾਂ ਦੀਆਂ ਨਹੀਂ ਦੇ ਸਕਦੇ ਜਦ ਤੱਕ ਉਹ ਸਜ਼ਾ ਭੁਗਤ ਨਾ ਲਵੇ। ਔਰ ਇਸ ਗੱਲ ਦਾ ਸੰਗਿਆਨ ਹਰਵਿੰਦਰ ਸਿੰਘ ਸਰਨਾ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਦੋਵੇਂ ਸਰਨਾ ਭਰਾ ਕਿਉਂਕਿ ਹਮੇਸ਼ਾ ਅਕਾਲ ਤਖਤ ਦੇ ਉਲਟ ਰਹੇ ਹੈ, ਅਕਾਲ ਤਖਤ ਦੇ ਸਿਧਾਂਤਾਂ ਦੇ ਉਲਟ ਜਾਂਦੇ ਰਹੇ ਹੈ, ਉਹਦੀ ਮਰਿਆਦਾ ਨੂੰ ਢਹਿ ਢੇਰੀ ਕਰਦੇ ਰਹੇ ਹੈ। ਔਰ ਕੱਲ ਵੀ ਜਿਹੜਾ ਇਹਨੇ ਬਜਰ ਗੁਨਾਹ ਕੀਤਾ, ਇਸ ਕਰਕੇ ਇਹਨੂੰ ਕਦੀ ਪੰਥ ਮਾਫ ਨਹੀਂ ਕਰੇਗਾ। 2 ਤਰੀਕ, 2 ਦਸੰਬਰ ਨੂੰ ਜਿਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉੱਥੇ ਸਾਰਿਆਂ ਨੂੰ ਸੱਦਾ ਦਿੱਤਾ ਸੀ, ਉੱਥੇ ਮਨਪ੍ਰੀਤ ਬਾਦਲ ਔਰ ਮਨਜਿੰਦਰ ਸਿੰਘ ਸਿਰਸਾ, ਇਹਨਾਂ ਲੋਕਾਂ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਅੱਜ ਪੰਥਕ ਜਿੱਥੇ ਇਕੱਠ ਹੋਇਆ ਇਸ ਤੋਂ, ਕਿਉਂਕਿ ਤੁਸੀਂ ਦਾੜੀ ਰੰਗੀ ਹੈ ਜਾਂ ਜਿਹਨੇ ਦਾੜੀ ਕੱਟੀ ਹੈ, ਇਹਦੇ ਕਰਕੇ ਤੁਹਾਨੂੰ ਅਸੀਂ ਗੱਲ ਤੁਹਾਡੀ ਸੈਕਟਰੀਏਟ ਵਿੱਚ ਕਰਾਂਗੇ, ਅੱਜ ਅਸੀਂ ਇੱਥੇ ਨਹੀਂ ਕਰਾਂਗੇ। ਔਰ ਉਸ ਤੋਂ ਬਾਅਦ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਵਿੱਚ ਭੇਜਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਗੱਲ ਹੋਈ, ਕੀ ਨਹੀਂ ਹੋਈ ਹੈ, ਇਹਦਾ ਜਵਾਬ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਕਦੇ ਨੇ। ਜਥੇਦਾਰ ਅਕਾਲ ਤਖਤ ਸਾਹਿਬ ਨੇ ਅਗਰ ਕੋਈ ਇਹੋ ਜਿਹਾ ਸੰਗਿਆਨ ਲਿਆ ਹੁੰਦਾ, ਕੋਈ ਉਹਨਾਂ ਨੂੰ ਗੱਲ ਕੀਤੀ ਹੁੰਦੀ, ਤੇ ਇਹਦਾ ਜਵਾਬ ਜਥੇਦਾਰ ਸਾਹਿਬ ਦਿੰਦੇ ਜਾਂ ਮਨਪ੍ਰੀਤ ਬਾਦਲ ਦਿੰਦੇ। ਇਹਦੇ ਵਿੱਚ ਅਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਹਦਾਇਤ ਨਹੀਂ ਹੈ ਜਾਂ ਕਿਸੇ ਸੰਸਥਾ ਨੂੰ ਹਦਾਇਤ ਨਹੀਂ ਹੈ। ਹਦਾਇਤ ਬਿਲਕੁਲ 2 ਦਸੰਬਰ ਦੀ ਤੁਸੀਂ ਕਟਿੰਗ ਚਲਾ ਕੇ ਦੇਖ ਲਓ, ਤੁਹਾਡੀ ਆਪਣੀ Video 'ਚ ਹੋਏਗੀ। ਉਹਦੇ 'ਚ ਬਿਲਕੁਲ ਇਹ ਹਦਾਇਤ ਦਿੱਤੀ ਗਈ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ ਔਰ ਕੋਈ ਇਹਨੂੰ ਮੂੰਹ ਨਾ ਲਾਵੇ। ਇਹ ਸ਼ਬਦ ਸੀ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਦੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੈਂਕੜੋ ਬੰਦੇ ਜਿਹੜੇ ਦਿੱਲੀ ਦੇ ਵਿੱਚ ਰਹਿੰਦੇ ਨੇ, ਉਹ ਦਾੜ੍ਹੀ ਰੰਗਦੇ ਨੇ ਔਰ ਉਹਨਾਂ ਦਾ ਸਤਿਕਾਰ ਕੀਤਾ ਵੀ ਜਾਂਦਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਹਾਂ, ਅਸੀਂ ਪਤਿਤ ਸਿੰਘ ਨੂੰ ਜਿਹੜਾ ਹੈ, ਜਿਹੜਾ ਦਾੜ੍ਹੀ ਕੱਟਦਾ ਹੈ, ਅਸੀਂ ਉਹਨੂੰ ਗੁਰਦੁਆਰਿਆਂ ਦੀ ਸਟੇਜਾਂ ਤੇ ਕਦੇ ਵੀ ਨਹੀਂ ਸਨਮਾਨਿਤ ਕਰਦੇ। ਮਗਰ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਰਹੇ ਹੈ, ਦਾੜ੍ਹੀ ਰੰਗਦੇ ਸੀ, ਉਹਨਾਂ ਨੂੰ ਸਟੇਜਾਂ ਤੇ ਦੁਨੀਆ ਸਤਿਕਾਰ ਕਰਦੀ ਸੀ। ਇਹੋ ਜਿਹੇ ਕਈ ਉਦਾਹਰਣ ਨੇ, ਮੈਂ ਕਿਹਦਾ ਨਾਮ ਲਵਾਂ ਤੇ ਕਿਹਦਾ ਛੱਡਾਂ। ਇਹ ਕੋਈ ਸਾਨੂੰ ਕੋਈ ਬਜਰ ਕੁਰਹਿਤ ਨਹੀਂ ਹੈ ਕਿ ਜਿਹਦੇ ਉੱਤੇ ਸਾਡੇ ਉੱਤੇ ਕੋਈ ਪਹਿਰਾ ਦਿੱਤਾ। ਅਗਰ ਇਹੋ ਜਿਹੀ ਕੋਈ ਇੰਸਟਰਕਸ਼ਨ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਜ਼ਰੂਰ ਇਹਦਾ ਸਾਨੂੰ ਕਲੈਰਿਟੀ ਦੇਣ ਔਰ ਸਾਨੂੰ ਦੱਸ ਦੇਣ ਕਿ ਕਿਹਨੂੰ ਦੇਣਾ ਚਾਹੀਦਾ, ਕਿਹਨੂੰ ਨਹੀਂ ਦੇਣਾ ਚਾਹੀਦਾ। ਮਗਰ ਜਦ ਗੁਰਦੁਆਰਾ ਹਰਮੰਦਰ ਸਾਹਿਬ ਜਾ ਕੇ ਜਿਨ੍ਹਾਂ ਲੋਕਾਂ ਨੂੰ ਸਰੋਪੇ ਪੈ ਸਕਦੇ ਨੇ, ਜਿਨ੍ਹਾਂ ਨੂੰ ਉਹਨਾਂ ਦੀ ਇਨਫੋਰਮੇਸ਼ਨ ਸੈਂਟਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਨਮਾਨਿਤ ਕਰ ਸਕਦੀ ਹੈ, ਉਹਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਵੀ ਕਮੇਟੀ ਕਰ ਸਕਦੀ ਹੈ।